ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਹਰ ਇੱਕ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖਣ ਜੀ। ਅੱਜ ਅਸੀਂ ਪਹੁੰਚੇ ਹਾਂ ਜਹਾਜੀ ਹਵੇਲੀ ਟੋਡਰਮੱਲ, ਜਿਨ੍ਹਾਂ ਨੇ ਆਪਣਾ ਸਾਰਾ ਧਨ ਹੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਦੇ ਸੰਸਕਾਰ ਦੇ ਲਈ ਵਜ਼ੀਰ ਖਾਨ ਨੂੰ, ਹਰਾਮ ਦੇ ਬੰਦੇ ਨੂੰ ਦੇ ਦਿੱਤਾ ਸੀ ਸੰਸਕਾਰ ਕਰਨ ਦੇ ਲਈ। ਉੱਥੇ ਹੀ ਕੁਝ ਕੁ ਜ਼ਰੂਰੀ ਬੇਨਤੀਆਂ ਵੀ ਨੇ। ਪਹਿਲੀ ਬੇਨਤੀ SGPC ਨੂੰ ਕਿ ਉਹ ਜਿਹੜੀ ਇਹ ਇਤਿਹਾਸਕ ਜਿਹੜੀ ਟੋਡਰਮੱਲ ਦੀ ਹਵੇਲੀ ਹੈ, ਕਿ ਇਹਨੂੰ ਯਾਦ ਰੱਖਣ ਆਉਣ ਵਾਲੇ ਸਮੇਂ ਤੱਕ ਸਭ ਸਾਰੇ ਜਾਣੇ। ਇੱਕ ਤਾਂ ਇਸ ਦਾ ਰਾਹ ਨਹੀਂ ਪਤਾ ਬਹੁਤੇ ਜਿਹੜੀਆਂ ਸੰਗਤਾਂ ਆਉਂਦੀਆਂ ਨੇ। ਟੋਡਰਮੱਲ ਜੀ ਜਿਹੜਾ ਮਤਲਬ ਜਿਹੜੀ ਹਵੇਲੀ ਹੈ ਇਹਨਾਂ ਦੀ, ਜਹਾਜੀ ਹਵੇਲੀ, ਨਿਸ਼ਾਨ ਬਹੁਤ ਘੱਟ ਲੱਗੇ ਹੋਏ ਨੇ ਕਿ ਰਾਸਤਾ ਇੱਧਰ ਹੈ ਜਿਹੜੀ ਟੋਡਰਮੱਲ ਦੀ ਹਵੇਲੀ ਹੈ, ਕਿ ਉਹ ਨਿਸ਼ਾਨ ਜ਼ਰੂਰ ਲਗਵਾਏ ਜਾਣ ਜਗ੍ਹਾ ਜਗ੍ਹਾ 'ਤੇ, ਕਿ ਜਿਹੜੀਆਂ ਸੰਗਤਾਂ ਨੇ ਆਉਣ ਵਾਲੀਆਂ ਉਹ ਇਸ ਟੋਡਰ ਹਵੇਲੀ ਨੂੰ ਧਿਆਨ ਦੇ ਨਾਲ ਆ ਕੇ ਵੇਖ ਸਕਣ, ਸੌਖੇ ਪਹੁੰਚ ਸਕਣ। ਔਰ ਦੂਜੀਆਂ ਜੋ ਆਪਸੀ ਇੱਥੇ ਗੱਲਾਂ ਬਾਤਾਂ ਹੋ ਰਹੀਆਂ ਸੀ, ਜਾਂ ਅਸੀਂ ਜਦੋਂ ਸਾਨੂੰ ਨਹੀਂ ਪਤਾ ਸੀ ਟੋਡਰਮੱਲ ਦੀ ਹਵੇਲੀ ਦਾ, ਅਸੀਂ ਆਉਂਦੇ ਜਾਂਦੇ ਕੁਛ ਰਾਹਗੀਰਾਂ ਵੀਰਾਂ ਨੂੰ ਪੁੱਛਿਆ ਕਿ ਜੀ ਟੋਡਰਮੱਲ ਦੀ ਜਿਹੜੀ ਹਵੇਲੀ ਹੈ ਜਹਾਜੀ, ਉਹ ਕਿਹੜੇ ਪਾਸੇ ਹੈ? ਤਾਂ ਉਹਨਾਂ ਦਾ ਇਹ ਜਵਾਬ ਸੀਗਾ ਸਾਨੂੰ ਕਿ ਉਹ ਤਾਂ ਉੱਥੇ ਜੀ ਪਲਾਟ ਕੱਟੀ ਜਾਂਦੇ ਆ, ਕਿ ਕਿਹੜੀ ਟੋਡਰਮੱਲ ਦੀ ਹਵੇਲੀ ਰਹਿ ਗਈ, ਬਸ ਉਹਨੂੰ ਤਾਂ ਖਤਮ ਕਰ ਦੇਣਗੇ। ਇਸ ਤਰ੍ਹਾਂ ਦੀਆਂ ਜਿਹੜੀਆਂ ਗੱਲਾਂ ਵਿੱਚ ਬਹੁਤ ਲੋਕ ਆਪਣੇ ਦਿਮਾਗ ਦੇ ਵਿੱਚ ਵਸਾਈ ਬੈਠੇ ਨੇ। ਉਸ ਇਨਸਾਨ ਨੇ ਪਤਾ ਨਹੀਂ ਕਿਉਂ ਕਿਹਾ, ਅਸੀਂ ਵੈਸੇ ਹੀ ਰਾਸਤਾ ਪੁੱਛ ਰਹੇ, ਸਾਨੂੰ ਨਹੀਂ ਸੀ ਪਤਾ, ਕਿਤੇ ਲਿਖਿਆ ਵੀ ਹੋਇਆ ਨਹੀਂ ਸੀਗਾ। ਅਸੀਂ ਵੈਸੇ ਹੀ ਉਸ ਰਾਹਗੀਰ ਨੂੰ ਪੁੱਛ ਲਿਆ ਸੀ, ਪਰ ਉਸ ਦਾ ਇਹ ਜਵਾਬ ਸੀਗਾ ਕਿ ਉੱਥੇ ਤਾਂ ਪਲਾਟ ਕੱਟੇ ਜਾ ਰਹੇ ਨੇ, ਜਿਹੜਾ ਇਤਿਹਾਸ ਆ ਉਹਨੂੰ ਬਿਲਕੁਲ ਖਤਮ ਕੀਤਾ ਜਾਊਗਾ। ਪਰ ਆ ਕੇ ਦੇਖਿਆ ਤਾਂ ਜੋ ਲਖਨਊ ਟੀਮਾਂ ਨੇ ਤਿੰਨ ਫੇਸਾਂ ਦੇ, ਉਹਨਾਂ ਵੱਲੋਂ ਜਿਹੜਾ ਇਹ ਕਾਰੋਬਾਰ ਆ, ਜਿਹੜਾ ਮਤਲਬ ਸਾਰਾ ਕੰਮ ਆ ਜਿਹੜਾ ਵਧੀਆ ਢੰਗ ਦੇ ਨਾਲ ਕੀਤਾ ਜਾ ਰਿਹਾ। ਬਾਹਰੋਂ ਵੀਰ ਨੇ ਜਿਨ੍ਹਾਂ ਨੇ ਸੇਵਾ ਲਈ ਹੋਈ ਹੈ, ਉਹ ਆਪਦਾ ਪਰਸਨਲ ਤੌਰ 'ਤੇ ਜਿਹੜਾ ਕੰਮ ਆ ਸਾਰਾ ਇਹ ਬਾਹਰੋਂ ਕਰਵਾ ਰਹੇ ਨੇ ਕਿ ਇਸ ਨੂੰ ਪੁਰਾਤਨ ਹਿਸਾਬ ਦੇ ਨਾਲ, ਜਿਸ ਹਿਸਾਬ ਦੇ ਨਾਲ ਹੈ ਪਹਿਲਾਂ, ਉਸੇ ਹਿਸਾਬ ਦੇ ਨਾਲ ਹੀ ਇਸ ਨੂੰ ਤਿਆਰ ਕੀਤਾ ਜਾਵੇ। ਬਹੁਤ ਜਣੇ ਕਹਿ ਰਹੇ ਨੇ ਕਿ ਉਸੇ ਤਰ੍ਹਾਂ ਤਿਆਰ ਨਹੀਂ ਹੋਣੀ, ਕਿ ਇਹ ਸੀਮੈਂਟਡ ਹੀ ਤਿਆਰ ਹੋਊਗੀ। ਬਾਕੀ ਉਹ ਜਦੋਂ ਬਣੇਗੀ, ਤਿਆਰ ਹੋ ਜਾਵੇਗੀ, ਤਾਂ ਉਦੋਂ ਸਹੀ ਪਤਾ ਲੱਗੇਗਾ।